ਦੁਨੀਆ ਦਾ ਹਾਲ ਤੱਕ ਰੋਣ ਲੱਗਿਆ, ਦੁੱਖ ਤੈਨੂੰ ਦਾਤਿਆ ਸੁਣਾਉਣ ਲੱਗਿਆ। ਦੁਨੀਆ ਦਾ ਹਾਲ ਤੱਕ ਰੋਣ ਲੱਗਿਆ, ਦੁੱਖ ਤੈਨੂੰ ਦਾਤਿਆ ਸੁਣਾਉਣ ਲੱਗਿਆ।
ਰੁਲਦੀ ਬਚਾ ਲੈ ਇੱਜ਼ਤਾਂ ਦੀ ਪੱਗ ਨੂੰ, ਇੱਜ਼ਤਾਂ ਦੀ ਪੱਗ ਨੂੰ।
ਆਜਾ ਬਾਬਾ ਨਾਨਕਾ ਬਚਾ ਲੈ ਜੱਗ ਨੂੰ, ਆਜਾ ਬਾਬਾ ਨਾਨਕਾ ਬਚਾ ਲੈ ਜੱਗ ਨੂੰ। ਧੀਆਂ ਪੁੱਤ ਸਭ ਦੇ ਕੁਰਾਹੇ ਪੈ ਗਏ, ਸੁਪਨੇ ਸਜਾਏ ਮਾਪਿਆਂ ਦੇ ਢਹਿ ਗਏ। ਧੀਆਂ ਪੁੱਤ ਸਭ ਦੇ ਕੁਰਾਹੇ ਪੈ ਗਏ, ਸੁਪਨੇ ਸਜਾਏ ਮਾਪਿਆਂ ਦੇ ਢਹਿ ਗਏ।
ਤੂੰ ਹੀ ਹੁਣ ਆਣ ਕੇ ਬਚਾ ਲੈ ਲੱਜ ਨੂੰ, ਬਚਾ ਲੈ ਲੱਜ ਨੂੰ।
ਆਜਾ ਬਾਬਾ ਨਾਨਕਾ ਬਚਾ ਲੈ ਜੱਗ ਨੂੰ, ਆਜਾ ਬਾਬਾ ਨਾਨਕਾ ਬਚਾ ਲੈ ਜੱਗ ਨੂੰ। ਲੁੱਟ ਖੋਹ ਠੱਗੀ ਚੋਰੀ ਆਮ ਹੋ ਗਈ, ਕੁਦਰਤ ਤੇਰੀ ਬਦਨਾਮ ਹੋ ਗਈ। ਲੁੱਟ ਖੋਹ ਠੱਗੀ ਚੋਰੀ ਆਮ ਹੋ ਗਈ, ਕੁਦਰਤ ਤੇਰੀ ਬਦਨਾਮ ਹੋ ਗਈ।
ਪੈਸੇ ਦੀ ਹੀ ਭੁੱਖ ਲੱਗੀ ਪਈ ਐ ਸਭ ਨੂੰ, ਲੱਗੀ ਪਈ ਐ ਸਭ ਨੂੰ।
ਆਜਾ ਬਾਬਾ ਨਾਨਕਾ ਬਚਾ ਲੈ ਜੱਗ ਨੂੰ, ਆਜਾ ਬਾਬਾ ਨਾਨਕਾ ਬਚਾ ਲੈ ਜੱਗ ਨੂੰ। ਭਾਈ ਉੱਤੇ ਭਾਈ ਇੱਥੇ ਫਿਰੇ ਮੱਚਦਾ, ਕੋਈ ਨੀ ਓ ਮੁੱਲ ਦੁਨੀਆ ਤੇ ਸੱਚ ਦਾ। ਭਾਈ ਉੱਤੇ ਭਾਈ ਇੱਥੇ ਫਿਰੇ ਮੱਚਦਾ, ਕੋਈ ਨੀ ਓ ਮੁੱਲ ਦੁਨੀਆ ਤੇ ਸੱਚ ਦਾ।
ਆਣ ਕੇ ਬੁਝਾ ਜਾ ਪਾਪਾਂ ਵਾਲੀ ਅੱਗ ਨੂੰ, ਪਾਪਾਂ ਵਾਲੀ ਅੱਗ ਨੂੰ।
ਆਜਾ ਬਾਬਾ ਨਾਨਕਾ ਬਚਾ ਲੈ ਜੱਗ ਨੂੰ, ਆਜਾ ਬਾਬਾ ਨਾਨਕਾ ਬਚਾ ਲੈ ਜੱਗ ਨੂੰ।
ਬੇਈਮਾਨ ਬੰਦੇ ਦੀ ਹੈ ਕਦਰ ਬੜੀ, ਦੁਨੀਆ ਵੀ ਇਹਨਾਂ ਕੋਲੋਂ ਰਹਿੰਦੀ ਹੈ ਡਰੀ। ਬੇਈਮਾਨ ਬੰਦੇ ਦੀ ਹੈ ਕਦਰ ਬੜੀ, ਦੁਨੀਆ ਵੀ ਇਹਨਾਂ ਕੋਲੋਂ ਰਹਿੰਦੀ ਹੈ ਡਰੀ।
ਕੌਣ ਸਮਝਾਵੇ ਡੰਗਰਾਂ ਦੇ ਵੱਗ ਨੂੰ, ਡੰਗਰਾਂ ਦੇ ਵੱਗ ਨੂੰ।
ਆਜਾ ਬਾਬਾ ਨਾਨਕਾ ਬਚਾ ਲੈ ਜੱਗ ਨੂੰ, ਆਜਾ ਬਾਬਾ ਨਾਨਕਾ ਬਚਾ ਲੈ ਜੱਗ ਨੂੰ। ਚੇਲਾ ਭਗਤੂ ਰਾਮ ਦਾ ਹੈਰਾਨ ਹੋ ਗਿਆ, ਬਾਬਾ ਤੇਰਾ ਵਤਨ ਵੈਰਾਨ ਹੋ ਗਿਆ। ਚੇਲਾ ਭਗਤੂ ਰਾਮ ਦਾ ਹੈਰਾਨ ਹੋ ਗਿਆ, ਬਾਬਾ ਤੇਰਾ ਵਤਨ ਵੈਰਾਨ ਹੋ ਗਿਆ।
ਦੁੱਖੜੇ ਸੁਣਾਵੇ ਸਤਨਾਮ ਰੱਬ ਨੂੰ, ਸਤਨਾਮ ਰੱਬ ਨੂੰ।
ਆਜਾ ਬਾਬਾ ਨਾਨਕਾ ਬਚਾ ਲੈ ਜੱਗ ਨੂੰ, ਆਜਾ ਬਾਬਾ ਨਾਨਕਾ ਬਚਾ ਲੈ ਜੱਗ ਨੂੰ, ਆਜਾ ਬਾਬਾ ਨਾਨਕਾ ਬਚਾ ਲੈ ਜੱਗ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ? ਤੇ ਅੱਜ ਇਤਨੇ ਛੋਟੇ ਛੋਟੇ ਇਤਨੀਆਂ ਉੱਚੀਆਂ ਪਰਵਾਜ਼ਾਂ ਭਰ ਰਹੇ ਨੇ, ਉਡਾਰੀਆਂ ਮਾਰ ਰਹੇ ਨੇ। ਆਉਣ ਵਾਲੇ ਸਮੇਂ ਵਿੱਚ ਇਹ ਕਿੱਥੇ ਪਹੁੰਚਣਗੇ, ਜੇ ਇਸੇ ਤਰ੍ਹਾਂ ਅਭਿਆਸ ਕਰਦੇ ਰਹੇ ਤਾਂ। ਜਿਹੜਾ ਸਾਹਿਤ ਸਭਾ ਸੁਨਾਮ ਦੇ ਨਾਲ ਜੁੜ ਗਿਆ ਨਾ, ਉਹਦੀਆਂ ਪਰਵਾਜ਼ ਹਮੇਸ਼ਾ ਉੱਚੀਆਂ, ਬੁਲੰਦੀਆਂ ਬੁਲੰਦੀਆਂ ਚੱਲਦੀਆਂ ਰਹਿੰਦੀਆਂ। ਇਹ ਤੁਸੀਂ ਮੇਰੇ ਤੇ ਦੇਖ ਲਓ, ਮੈਂ 2004 ਵਿੱਚ ਕੁਛ ਵੀ ਨਹੀਂ ਸੀ ਜਦੋਂ ਸਾਹਿਤ ਸਭਾ ਨਾਲ ਜੁੜਿਆ, ਤੇ ਇਸੇ ਦੀਆਂ ਪ੍ਰਾਪਤੀਆਂ ਨੇ ਅੱਜ ਜਿਹੜੇ ਤੁਹਾਡੇ ਵਿਚਕਾਰ ਨੇ। ਸੋ ਬੱਚਿਓ, ਸਾਹਿਤ ਸਭਾ ਦਾ ਸ਼ੁਭ ਆਸ਼ੀਰਵਾਦ ਹੈ ਤੁਹਾਨੂੰ, ਤੁਸੀਂ ਜ਼ਿੰਦਗੀ ਵਿੱਚ ਇਸੇ ਤਰ੍ਹਾਂ ਲਗ